ਤੇ ਜਦੋਂ ਵੀ ਮੈਂ ਕੋਈ ਗੱਡੀ ਨਵੀਂ ਲੈਂਦਾ ਸੀ, ਪੰਜ ਸੱਤ ਗੱਡੀਆਂ ਬਦਲੀਆਂ ਹੋਣਗੀਆਂ, ਜਦੋਂ ਵੀ ਕੋਈ ਗੱਡੀ ਨਵੀਂ ਲੈਂਦਾ ਸੀ, ਸ਼ੋਰੂਮ ਚੋਂ ਗੱਡੀ ਜਿੰਨੇ ਵਜੇ ਵੀ ਮੈਨੂੰ ਮਿਲਦੀ ਸੀ, ਗੱਡੀ ਸਿੱਧੀ ਸ਼ੋਰੂਮ ਚੋਂ ਖਟਕੜ ਕਲਾਂ ਇੱਥੇ ਮੱਥਾ ਟੇਕਣ ਆਉਂਦਾ ਸੀ ਮੈਂ। ਤੇ ਮੈਂ ਮੱਥਾ ਟੇਕ ਕੇ ਕਹਿੰਦਾ ਸੀ, ਸ਼ਹੀਦ ਆਜ਼ਮ, ਤੁਹਾਡੇ ਕਰਕੇ ਕਾਰਾਂ ਗੱਡੀਆਂ ਵਾਲੇ ਹੋ ਗਏ, ਤੁਹਾਡੇ ਕਰਕੇ ਕੋਠੀਆਂ ਬੰਗਲਿਆਂ ਵਾਲੇ ਹੋ ਗਏ। ਜੇ ਕੁਰਬਾਨੀ ਨਾ ਦਿੱਤੀ ਹੁੰਦੀ, ਤੁਸੀਂ ਆਪਣੀ ਜਵਾਨੀ ਦੇਸ਼ ਦੇ ਲੇਖੇ ਨਾ ਲਾਈ ਹੁੰਦੀ, ਇੱਥੇ ਗੁਲਾਮ ਹੋਣਾ ਸੀ, ਇੱਥੇ ਕਿਹਨੇ ਪੁੱਛਣਾ ਸੀ ਇੱਥੇ ਕਿਸੇ ਨੂੰ। ਫਿਰ ਜਦੋਂ 2014 'ਚ ਮੈਂ ਪਹਿਲੀ ਵਾਰ ਭਾਰਤੀ ਪਾਰਲੀਮੈਂਟ ਵਾਸਤੇ ਚੁਣਿਆ ਗਿਆ ਸੰਗਰੂਰ ਤੋਂ, ਤਾਂ ਸਰਟੀਫਿਕੇਟ ਮਿਲਿਆ ਮੈਨੂੰ। ਆਮ ਤੌਰ ਤੇ ਸਰਟੀਫਿਕੇਟ ਲੈ ਕੇ ਜਿੱਤਣ ਵਾਲਾ ਉਮੀਦਵਾਰ ਆਪਣੇ ਪ੍ਰਧਾਨ ਦੇ ਘਰ ਜਾਂਦਾ ਤਾਂ ਧੰਨਵਾਦ ਕਰਦਾ, ਬਣਦਾ ਵੀ ਹੈ। ਤਾਂ ਮੈਨੂੰ ਯਾਦ ਹੈ 16 ਮਈ ਨੂੰ ਰਿਜ਼ਲਟ ਆਇਆ ਸੀ, 17 ਮਈ ਨੂੰ ਮੈਂ ਆਪਣਾ ਸਰਟੀਫਿਕੇਟ ਲੈ ਕੇ ਸ਼ਹੀਦ ਆਜ਼ਮ ਭਗਤ ਸਿੰਘ ਦੇ ਪੈਰਾਂ 'ਚ ਰੱਖਤਾ ਸੀ ਕਿ ਸ਼ਹੀਦ ਆਜ਼ਮ, ਮੈਨੂੰ ਇਸ ਗੱਲ ਦਾ ਪੱਕਾ ਪਤਾ ਹੈ, ਇਹੋ ਜਿਹੇ ਐਮਪੀਸ਼ਿਪ ਦੇ ਸਰਟੀਫਿਕੇਟਾਂ ਨੂੰ ਤੁਸੀਂ ਠੁੱਡਾ ਨਹੀਂ ਮਾਰਦੇ, ਹਜ਼ਾਰਾਂ ਐਮਪੀਸ਼ਿਪ ਦੇ ਸਰਟੀਫਿਕੇਟ ਤੁਹਾਡੀ ਕੁਰਬਾਨੀ ਤੋਂ ਥੱਲੇ ਨੇ, ਪਰ ਮੈਂ ਅੱਜ ਤੁਹਾਡੇ ਕੋਲੋਂ ਆਸ਼ੀਰਵਾਦ ਲੈਣ ਆਇਆ ਕਿ ਮੈਂ ਉਸ ਪਾਰਲੀਮੈਂਟ ਜਾ ਰਿਹਾ ਜਿੱਥੇ ਤੁਸੀਂ ਇੱਕ ਆਵਾਜ਼ ਕਰਨ ਵਾਲਾ ਬੰਬ ਸੁੱਟ ਕੇ ਬੋਲੀ ਸਰਕਾਰ ਦੇ ਕੰਨ ਖੋਲਣ ਦੀ ਕੋਸ਼ਿਸ਼ ਕੀਤੀ ਸੀ, ਤੇ ਮੈਂ ਵੀ ਉੱਥੇ ਜਨਤਾ ਵੱਲੋਂ ਜ਼ੁਬਾਨ ਦੇ ਬੰਬਾਂ ਨਾਲ ਸਰਕਾਰਾਂ ਤੱਕ ਲੋਕਾਂ ਦੀਆਂ ਗੱਲਾਂ ਪਹੁੰਚਾਉਂਗਾ। ਮੈਂ ਆਸ਼ੀਰਵਾਦ ਲੈਣ ਆਇਆ। ਉਸ ਦਿਨ ਮੈਂ ਬਸੰਤੀ ਪੱਗ ਬੰਨੀ ਸੀ, ਪਾਰਲੀਮੈਂਟ ਦੇ ਵਿੱਚ ਪੱਗ ਬੰਨ੍ਹ ਕੇ ਗਿਆ ਸੀ, ਸਹੁੰ ਚੁੱਕੀ ਸੀ ਤੇ ਇਨਕਲਾਬ ਜਿੰਦਾਬਾਦ ਦਾ ਨਾਰਾ ਸਹੁੰ ਚੁੱਕਣ ਵੇਲੇ ਲਾਇਆ ਸੀ। ਉਸ ਤੋਂ ਬਾਅਦ ਲਗਾਤਾਰ ਇਹ ਪੱਗ ਜਿਹੜੀ ਹੈ ਇਹ ਮੈਨੂੰ ਜ਼ਿੰਮੇਵਾਰੀ ਦਾ ਅਹਿਸਾਸ ਕਰਾਉਂਦੀ ਰਹਿੰਦੀ ਹੈ। ਅਸੀਂ ਕੋਈ ਪੱਗ ਬੰਨ੍ਹ ਕੇ ਭਗਤ ਸਿੰਘ ਨਹੀਂ ਬਣ ਸਕਦੇ, ਅਸੀਂ ਤਾਂ ਉਹਨਾਂ ਦੇ ਪੈਰਾਂ ਦੀ ਧੂੜ ਦਾ ਤਿਣਕਾ ਵੀ ਨਹੀਂ ਹੈਗੇ, ਪਰ ਘੱਟੋ ਘੱਟ ਇਹ ਜ਼ਿੰਮੇਵਾਰੀ ਦਾ ਅਹਿਸਾਸ ਰਹਿੰਦਾ ਹੈ ਕਿ ਉਹਨਾਂ ਦੀ ਸੋਚ ਨੂੰ ਅੱਗੇ ਲੈ ਕੇ ਜਾਣਾ। ਭਗਤ ਸਿੰਘ ਉਹਨਾਂ ਨੂੰ ਕਦੇ ਵੀ ਡਰ ਨਹੀਂ ਸੀ ਇਸ ਗੱਲ ਦਾ, ਜਾਂ ਕੋਈ ਸ਼ੱਕ ਨਹੀਂ ਸੀ ਕਿ ਆਜ਼ਾਦੀ ਆਊਗੀ ਜਾਂ ਨਾ। ਇਹ ਤਾਂ ਉਹਨਾਂ ਨੂੰ ਪੱਕਾ ਪਤਾ ਸੀ, ਕਹਿੰਦੇ ਦੇਸ਼ ਤਾਂ ਆਜ਼ਾਦ ਹੋਊਗਾ, ਆਜ਼ਾਦੀ ਆਊਗੀ, ਪਰ ਇੱਕ ਗੱਲ ਦੀ ਬਹੁਤ ਵੱਡੀ ਚਿੰਤਾ ਸੀ ਕਿ ਆਜ਼ਾਦੀ ਤੋਂ ਬਾਅਦ ਦੇਸ਼ ਕਿਹੜੇ ਹੱਥਾਂ 'ਚ ਆਊਗਾ। ਬਿਲਕੁਲ ਸਹੀ ਉਹਨਾਂ ਦੀ ਚਿੰਤਾ ਸਾਬਤ ਹੋਈ। ਆਜ਼ਾਦੀ ਤੋਂ ਬਾਅਦ ਜਿਹੜੇ ਲੋਕ ਆਏ, ਅੱਜ ਆਹ ਦੇਖ ਲਓ, ਆਜ਼ਾਦੀ 47 ਦੀ 75 ਸਾਲ 77 ਸਾਲ ਹੋ ਗਏ, ਹਜੇ ਤੱਕ ਟੋਬਿਆਂ ਤੇ ਸੀਵਰੇਜਾਂ ਤੇ ਸ਼ਮਸ਼ਾਨ ਘਾਟਾਂ ਦੀਆਂ ਕੰਧਾਂ ਹੀ ਉੱਚੀਆਂ ਚੱਕੀ ਜਾਂਦੇ ਹਾਂ ਹਜੇ ਤੱਕ। ਜਿਹੜੀ ਆਜ਼ਾਦੀ ਲੋਕਾਂ ਤੱਕ ਪਹੁੰਚਣੀ ਚਾਹੀਦੀ ਸੀ, ਉਹ ਪਹੁੰਚੀ ਨਹੀਂ ਸੀ। ਪਿਛਲੇ 2 ਸਾਲ ਤੋਂ ਅੱਜ ਦੇ ਦਿਨ ਅਸੀਂ ਸੰਭਾਲਿਆ ਜਦੋਂ ਆਉਂਦਾ, ਸਭ ਤੋਂ ਪਹਿਲਾ ਫੈਸਲਾ ਕੀਤਾ ਗਿਆ ਕਿ ਕਿਸੇ ਵੀ ਸਰਕਾਰੀ ਦਫ਼ਤਰ ਦੇ ਵਿੱਚ ਆਮ ਤੌਰ ਤੇ ਪਹਿਲਾਂ ਮੁੱਖ ਮੰਤਰੀ ਦੀ ਫੋਟੋ ਲੱਗਦੀ ਹੁੰਦੀ ਸੀ, ਚਾਹੇ ਦਿੱਲੀ 'ਚ ਉਹ ਪੰਜਾਬ ਦਾ ਦਫ਼ਤਰ ਪੰਜਾਬ ਭਵਨ ਹੈ ਜਾਂ ਕੋਈ ਹੋਰ ਦਫ਼ਤਰ ਨੇ, ਚਾਹੇ ਉਹ ਕਲਕੱਤੇ 'ਚ ਨੇ ਪੰਜਾਬ ਦੇ ਦਫ਼ਤਰ ਜਿੰਨੇ, ਪੰਜਾਬ ਦੇ ਸਾਰੇ ਦਫ਼ਤਰਾਂ 'ਚ ਸ਼ਹੀਦ ਆਜ਼ਮ ਭਗਤ ਸਿੰਘ ਤੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਫੋਟੋ ਲੱਗੂਗੀ।